ਲਵ ਕੁਸ਼ ਜੀ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ। ਦੂਰ ਦੁਰਾਡੇ ਤੋਂ ਸੰਗਤਾਂ ਆ ਰਹੀਆਂ, ਨਤਮਸਤਕ ਹੋ ਰਹੀਆਂ। ਬਾਬਾ ਜੀ ਸੰਗਤਾਂ ਦਰਮਿਆਨ ਬੈਠੇ ਆ, ਸਤਸੰਗ ਚੱਲ ਰਿਹਾ ਵਾ ਤੇ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਵਾ। ਬਹੁਤ ਵਧੀਆ ਮਨ ਨੂੰ ਖੁਸ਼ੀ ਮਿਲੀ ਹੈ। ਸੰਗਤਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਵਾ। ਪੂਰੇ ਹਰ ਇੱਕ ਤਰ੍ਹਾਂ ਦੀ ਵਿਵਸਥਾ ਦਾ ਪੂਰਾ ਪ੍ਰਬੰਧ ਵਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਜਿੱਦਾਂ ਸੰਗਤਾਂ ਦੇ ਵਿੱਚ ਦਿਨ ਦੀ ਦਿਨ ਵਾਧਾ ਹੋ ਰਿਹਾ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਲੰਗਰ ਹਾਲ ਵੱਡਾ ਬਣੂਗਾ। ਅੱਜ ਹੀ ਇੱਥੇ ਨਵਾਂ ਲੰਗਰ ਹਾਲ ਬਣ ਚੁੱਕਾ ਵਾ, ਉਸੇ ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਪਾਣੀ ਖਵਾਇਆ ਜਾ ਰਿਹਾ ਤੇ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪੁਖਤਾ ਪ੍ਰਬੰਧ ਕੀਤੇ ਜਾਣਗੇ ਸੰਗਤਾਂ ਦੇ। ਜੀ, ਜੀ, ਜੀ। ਹਾਂਜੀ।
ਜਿਨ੍ਹਾਂ ਦਾ ਨਾਂ ਨਹੀਂ ਲੈ ਸਕਿਆ, ਉਹਨਾਂ ਤੋਂ ਖਿਮਾ ਦਾ
ਇੱਥੇ ਸਤਿਗੁਰੂ ਮਹਾਰਾਜ ਜੀ ਲਾਲਨਾਥ ਜੀ ਦੇ ਸਮਾਧੀ ਤੇ ਜਾ ਕੇ ਮੱਥਾ ਟੇਕਿਆ, ਉਹਨਾਂ ਨੂੰ ਯਾਦ ਕੀਤਾ ਤੇ ਲਵ ਕੁਸ਼ ਜੀ ਨੂੰ ਯਾਦ ਕੀਤਾ ਗਿਆ, ਸਤਿਗੁਰੂ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਯਾਦ ਕੀਤਾ ਗਿਆ, ਜਿਨ੍ਹਾਂ ਦੀ ਬਦੌਲਤ ਇਸ ਸ੍ਰਿਸ਼ਟੀ ਦੇ ਵਿੱਚ ਅਸੀਂ ਆਜ਼ਾਦੀ ਮਾਣ ਰਹੇ ਹਾਂ। ਇਹ ਜੀਵਨ ਦਾ ਮਕਸਦ ਜਿਹੜਾ ਸਾਨੂੰ ਮਿਲਿਆ ਵਾ 84 ਲੱਖ ਜੂਨਾਂ ਤੋਂ ਬਾਅਦ, ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਹਾਂ। ਹਰ ਇੱਕ ਦੇ ਇਨਸਾਨ ਨੂੰ ਇਨਸਾਨ ਸਮਝ ਰਹੇ ਹਾਂ ਜੀ। ਦੇਖੋ ਜੀ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਮਾਪਿਆਂ ਨੂੰ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਤਿਗੁਰ ਦੇ ਲੜ ਲਾਓ। ਜਿੱਥੇ ਵੀ ਤੁਹਾਨੂੰ ਧਾਰਮਿਕ ਸਤਸੰਗ ਮਿਲਦਾ ਵਾ, ਚੰਗੀ ਸਿੱਖਿਆ ਮਿਲਦੀ ਆ, ਉੱਥੇ ਬੱਚਿਆਂ ਨੂੰ ਲੈ ਕੇ ਆਓ ਤੇ ਸੰਗਤ ਦਾ ਅਸਰ ਜ਼ਰੂਰ ਹੁੰਦਾ। ਜੇ ਬੱਚੇ ਸੰਗਤ ਵਿੱਚ, ਮਾੜੀ ਸੰਗਤ ਵਿੱਚ ਜਾਣਗੇ ਤਾਂ ਉਹਨਾਂ ਨੇ ਉੱਦਾਂ ਦੇ ਹੋ ਜਾਣਾ। ਜੇ ਵਧੀਆ ਸੰਗਤ ਵਿੱਚ ਜਾਣਗੇ ਤੇ ਗੁਰੂ ਦੇ ਲੜ ਲੱਗਣਗੇ ਤਾਂ ਉਹਨਾਂ ਨੇ ਉੱਦਾਂ ਦਾ ਹੋ ਜਾਣਾ। ਇਸੇ ਕਰਕੇ ਬੱਚਿਆਂ ਨੂੰ ਸਤਸੰਗ ਦੇ ਨਾਲ ਜੋੜਨਾ ਚਾਹੀਦਾ ਤੇ ਮਾਪਿਆਂ ਦਾ ਸਤਿਕਾਰ ਕਰਨਾ ਚਾਹੀਦਾ, ਆਪਣੇ ਟੀਚਰਾਂ ਦਾ, ਅਧਿਆਪਕਾਂ ਦਾ, ਜਿਨ੍ਹਾਂ ਤੋਂ ਵਿੱਦਿਆ ਹਾਸਲ ਕਰਦੇ ਆ, ਉਹਨਾਂ ਦਾ ਸਤਿਕਾਰ ਕਰਨਾ।